ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 135ਵਾਂ ਦਿਨ, 100 ਦਿਨ 100 ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲੇ ਤੇ ਪਰਨੇ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ 3.40 ਮੀਟਰ ਸਿੰਗਲ ਗੋਲ ਟਕਸਾਲੀ ਪਰਨਾ, ਜਿਹੜਾ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਆ, ਉਹ ਸਜਾ ਕੇ ਦਿਖਾਵਾਂਗੇ। ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਸਿਰ ਦੇ ਵਿਚਕਾਰ ਜੂੜਾ ਕਰਕੇ ਨਾਲ ਕੰਘਾ ਸਾਹਿਬ ਨੂੰ ਸਜਾ ਕੇ ਇਸ ਤਰੀਕੇ ਨਾਲ ਤੁਸੀਂ ਦਸਤਾਰ ਦੀ ਸ਼ੇਪ ਸਜਾਉਣੀ ਹੈ। ਕੰਨਾਂ ਤੋਂ ਇੰਨਾ ਢੱਕ ਕੇ ਸਿੰਗਲ ਪਰਨਾ ਹੈ, ਇਹਨੂੰ ਇੱਕ ਥੋੜਾ ਪੱਲਾ ਅੰਦਰ ਨੂੰ ਕਰਕੇ ਸਿਰ ਨੂੰ ਢੱਕ ਕੇ ਇੱਕ ਵਾਰੀ ਖੱਬੇ ਪਾਸੇ ਪੱਲਾ ਘੁਮਾ ਕੇ ਸੱਜੇ ਪਾਸੇ ਜੀ ਉੱਪਰੋਂ ਹੀ ਪੱਲੇ ਨੂੰ ਲੈ ਕੇ ਇਸ ਤਰੀਕੇ ਨਾਲ ਘੁਮਾਉਣਾ ਹੈ। ਇਸ ਪੱਲੇ ਨੂੰ ਕੰਨਾਂ ਦੇ ਉੱਪਰੋਂ ਹੀ ਲੈ ਕੇ ਆਵਾਂਗੇ, ਨਾਲ ਨਾਲ ਵੱਟ ਪਾਵਾਂਗੇ, ਨਾਲ ਨਾਲ ਪੱਲਿਆਂ ਦੀ ਪੂਣੀ ਕਰਕੇ ਨਾ ਤੁਸੀਂ ਇਸ ਤਰੀਕੇ ਨਾਲ ਪੱਲੇ ਖੋਲ ਖੋਲ ਕੇ ਲਗਾਣੇ ਆ ਉੱਪਰ ਨੂੰ। ਹਰ ਇੱਕ ਪੱਲੇ ਨੂੰ ਚੰਗੀ ਤਰ੍ਹਾਂ ਖੋਲ ਕੇ ਉਹਦੀ ਪੂਣੀ ਕਰਨ ਤੋਂ ਬਾਅਦ ਚੋਂ ਪੱਲਿਆਂ ਦੇ ਵਿੱਚ ਵੱਟ ਪਾਵਾਂਗੇ, ਨਾਲ ਦੀ ਨਾਲ ਉਹਨਾਂ ਨੂੰ ਰੱਖਦੇ ਜਾਵਾਂਗੇ ਉੱਪਰੋਂ ਜੀ ਪਰਨੇ ਨੂੰ ਤੇ ਸਾਈਡਾਂ ਤੋਂ ਦੱਬਦੇ ਜਾਵਾਂਗੇ ਤੇ ਅਖੀਰਲੇ ਪੱਲੇ 'ਚ ਵੀ ਵੱਟ ਪਾ ਕੇ ਉਹਨੂੰ ਇਸ ਤਰੀਕੇ ਨਾਲ ਅੰਦਰ ਨੂੰ ਕਰ ਦੇਵਾਂਗੇ। ਸਾਈਡਾਂ ਤੋਂ ਥੋੜਾ ਜ਼ਿਆਦਾ ਪਰਨੇ ਨੂੰ ਦੱਬਾਂਗੇ ਤੇ ਫਰੰਟ ਤੋਂ ਥੋੜਾ ਅੰਦਰ ਨੂੰ ਕਰਕੇ ਇਸ ਤਰੀਕੇ ਨਾਲ ਪਰਨੇ ਨੂੰ ਉੱਪਰ ਚੱਕਾਂਗੇ ਤੇ ਗੋਲਾਈ ਬਣਾਉਣ ਤੋਂ ਬਾਅਦ 'ਚੋਂ ਤੁਹਾਨੂੰ ਹਰ ਇੱਕ ਹਿੱਸੇ ਤੋਂ ਪਰਨੇ ਦੇ ਦਰਸ਼ਨ ਕਰਾਵਾਂਗੇ ਜੀ। ਜਿਹੋ ਜਿਹਾ ਤੁਹਾਨੂੰ ਪਰਨਾ ਅਸੀਂ ਸਟਾਰਟਿੰਗ 'ਚ ਦੱਸਿਆ ਸੀ, ਉਹੋ ਜਿਹਾ ਪਰਨਾ ਸਜਾ ਕੇ ਦਿਖਾਇਆ ਹੈ। ਇਹਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਘਰ ਬੈਠੇ ਰੋਜ਼ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।